ਇਹ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਉਹ ਹੜ੍ਹਾਂ ਦੀ ਮਾਰ ਕਿਵੇਂ ਝੱਲਦੇ ਪਏ ਆ। ਇਹ ਤਾਂ ਪੰਜਾਬ ਹੀ ਆ ਜੋ ਫਿਰ ਵੀ ਬੁੱਕਦਾ ਫਿਰਦਾ ਏ। ਪੰਜਾਬ ਲਈ ਕੋਈ ਵੀ ਅੱਗੇ ਨਹੀਂ ਆਉਂਦਾ। ਪੰਜਾਬ ਆਪਣੀ ਮਦਦ ਆਪ ਹੀ ਕਰਦਾ ਏ। ਪੰਜਾਬ ਦੇ ਲੋਕ ਦਿਲਦਾਰ ਆ, ਖੁੱਲ੍ਹੇ ਦਿਲ ਦੇ ਆ। ਇਸ ਟਾਈਮ ਲਗਭਗ ਅੱਧਾ ਪੰਜਾਬ ਡੁੱਬ ਗਿਆ ਏ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਪਾਣੀ ਆ ਚੁੱਕਿਆ ਸੀ। ਉਹਨਾਂ ਦੇ ਡੰਗਰ ਮਰ ਗਏ, ਫਸਲਾਂ ਖਰਾਬ ਹੋ ਗਈਆਂ। ਬਹੁਤ ਨਾਜ਼ੁਕ ਸਥਿਤੀ ਉਹਨਾਂ ਲੋਕਾਂ ਦੀ ਬਣੀ ਹੋਈ ਏ, ਪਰ ਸਾਡੇ ਪੰਜਾਬੀ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਹੈਲਪ ਕਰਦੇ ਪਏ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਗਾਇਕ ਇਸ ਟਾਈਮ 'ਚ ਲੋਕਾਂ ਦੇ ਨਾਲ ਖੜ੍ਹੇ ਹੋਏ ਆ। ਸੋ ਹਾਲ ਹੀ ਵਿੱਚ ਜੱਸ ਬਾਜਵਾ ਇੱਕ ਬਜ਼ੁਰਗ ਨੂੰ ਮਿਲਦਾ ਏ, ਬਜ਼ੁਰਗ ਜਿਸ ਨੇ ਮੱਝਾਂ ਰੱਖੀਆਂ ਹੋਈਆਂ ਸੀ ਤੇ ਦੁੱਧ ਵੇਚਦਾ ਸੀ, ਪਰ ਬਜ਼ੁਰਗ ਦੱਸਦਾ ਪਿਆ ਕਿ ਹੜ੍ਹਾਂ ਕਰਕੇ ਮੱਝਾਂ ਦਾ ਬਹੁਤ ਨੁਕਸਾਨ ਹੋਇਆ ਏ। ਇਸ ਕਰਕੇ ਨਾ ਬਾਪੂ ਬਹੁਤ ਭਾਵੁਕ ਹੋਇਆ ਪਿਆ ਸੀ, ਬਹੁਤ ਜ਼ਿਆਦਾ ਦੁਖੀ ਸੀ, ਪਰ ਫਿਰ ਵੀ ਚੜ੍ਹਦੀ ਕਲਾ 'ਚ ਸੀ। ਤਾਂ ਇਸ ਮੌਕੇ ਤੇ ਜੱਸ ਬਾਜਵੇ ਨੇ ਬਾਪੂ ਨੂੰ ਹੌਸਲਾ ਦਿੱਤਾ ਏ।
ਕਰੋ, ਜਿਹੜੀਆਂ ਮੱਝਾਂ ਮਰੀਆਂ ਨੇ, ਮੱਝਾਂ ਵੀ ਆਪਾਂ ਕੋਸ਼ਿਸ਼ ਕਰਾਂਗੇ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ, ਆਪਾਂ ਲਵਾਂਗੇ। ਕੋਈ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ, ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਰੱਬ ਰਖਵਾਲਾ ਸਭ ਦਾ, ਪੈਰੋਂ ਪੈਰ ਹੋਵੇ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ, ਬਾਬਾ ਨਾ ਕਰ, ਨਾ।
ਨਾ, ਨਾ, ਰੋਈ ਜਾਣਾ ਨਾ। ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ
ਇਹਨੇ ਸਰਪੰਚ ਨੂੰ ਪਾਈ 20-25 ਸਾਲ ਹੋ ਗਏ।
ਉਹਨਾਂ ਨੇ ਦੱਸਿਆ, ਉਹਨਾਂ ਨੇ।
ਹਾਂਜੀ, ਜੇ ਤੁਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।